ਮੀਡੀਆ ਦਾ ਕੀ ਰੋਲ ਸੀਗਾ ਇੰਡੀਆ ਦੇ ਵਿੱਚ? ਸਭ ਤੋਂ ਪਹਿਲਾਂ ਜਿਹੜੀ ਇਹ ਬ੍ਰੇਕਿੰਗ ਨਿਊਜ਼ ਇੱਕ ਪੱਤਰਕਾਰ ਨੇ, ਰਤੇਸ਼ ਲੱਖੀ ਨਾਂ ਦੇ ਬੰਦੇ ਨੇ ਬ੍ਰੇਕਿੰਗ ਨਿਊਜ਼ ਦਿੱਤੀ। ਉਹ ਇੱਕ ਵੈਬ ਬੇਸਡ ਮੀਡੀਆ ਸੀ ਜਿਹਤੇ ਕੋਈ ਜਿੰਦਾ ਨਾ ਕੁੰਡਾ। ਤੁਸੀਂ ਸਾਰੇ ਐਥੀਕਲ ਚੈਨਲਾਂ ਦੇ ਉੱਤੇ ਕੰਮ ਕਰਦੇ ਹੋ, ਤੁਸੀਂ ਆਪਣਾ ਆਪਣਾ ਰੋਲ ਨਿਭਾਇਆ। ਜਿਹੇ ਜਿਹੀ ਖਬਰ ਲੱਗਦੀ ਗਈ, ਕਾਪੀ ਪੇਸਟ ਕਰਦੇ ਗਏ। ਕਿਸੇ ਨੇ ਥੋੜ੍ਹਾ ਬਹੁਤ ਵੱਧ ਘੱਟ ਜਿੱਦਾਂ ਵੀ ਹੋਇਆ, ਕੈਨੇਡਾ ਦੇ ਮੀਡੀਏ ਨੇ ਬਹੁਤ ਸਕਾਰਾਤਮਕ ਰੋਲ ਅਦਾ ਕੀਤਾ ਸਾਡੇ ਕੇਸ ਦੇ ਵਿੱਚ। ਚਲੋ ਖਬਰ ਲਾਈ, ਜੋ ਬਣਦਾ ਸੀ ਕਰਦੇ ਗਏ। ਦੁੱਖ ਇਸ ਗੱਲ ਦਾ ਵੀ ਕਿਸੇ ਬੰਦੇ ਨੇ ਵੈਰੀਫਾਈ ਖਬਰ ਕੀਤੀ ਹੋਈ ਨਹੀਂ। ਲਓ ਹੁਣ ਸ਼ੁਰੂ ਕਰੀਏ। ਸਾਡੇ ਨਾਂ ਜੁਲਾਈ 14, 2022 ਨੂੰ ਪਰਿਵਾਰ ਵੱਲੋਂ ਲਿਖਾਏ ਗਏ 4 ਮਹੀਨਿਆਂ ਬਾਅਦ। ਤੇ ਲੱਖੀ ਬੋਲ ਕੇ ਕਹਿੰਦਾ ਵੀ ਚਾਰ ਤਿੰਨ ਬੰਦਿਆਂ ਦੇ ਨਾਂ ਨਾਮਜ਼ਦ ਹੋ ਗਏ, ਨੋਮੀਨੇਟ ਹੋ ਗਏ ਇਸ ਕੇਸ ਦੇ ਵਿੱਚ। ਇਹ ਬ੍ਰੇਕਿੰਗ ਨਿਊਜ਼ ਆ। ਨਾ ਤਾਂ ਵੈਰੀਫਾਈ ਕੀਤਾ ਪੁਲਿਸ ਦੇ ਨਾਲ ਵੀ FIR ਹੋ ਗਈ, ਵਾਕਿਆ ਹੀ FIR ਹੋ ਗਈ, ਕਿਸੇ ਬੰਦੇ ਨੇ ਵੈਰੀਫਾਈ ਨਹੀਂ ਕੀਤੀ। ਸਾਡੇ ਨਾਂ ਪੰਜਾਬ ਪੁਲਿਸ ਦੇ ਵਿੱਚ ਰੋਜ਼ ਨਾਮਚੇ ਦੇ ਵਿੱਚ ਐਂਟਰ ਕਰਾਇਆ। ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਰੋਜ਼ ਨਾਮਚਾ ਕੀ ਹੁੰਦਾ। ਜਦੋਂ ਪੁਲਿਸ ਦੇ ਵਿੱਚ ਕਦੇ ਕੋਈ ਚੋਰੀ ਹੁੰਦੀ ਹੈ, ਕੋਈ ਕਤਲ ਹੁੰਦਾ, ਸਭ ਤੋਂ ਪਹਿਲਾਂ ਸ਼ੱਕ ਦੇ ਆਧਾਰ ਤੇ ਰੋਜ਼ ਨਾਮਚੇ 'ਚ ਐਂਟਰੀ ਕਰਾਈ ਜਾਂਦੀ ਹੈ ਵੀ ਸਾਡੇ ਨਾਵਾਂ ਤੇ ਵੀ ਕਰਾਈ ਗਈ, ਵੀ ਇਹਨਾਂ ਦੀ ਤਫਤੀਸ਼ ਹੋਣੀ ਚਾਹੀਦੀ ਹੈ, FIR ਨਹੀਂ ਸਾਡੇ ਨਾਂ ਤੇ ਹੋਈ। ਨੋਟ ਕਰ ਲਓ, ਮੀਡੀਆ ਦੇ ਵਿੱਚ ਵੈਰੀਫਾਈ ਕਰ ਲਓ। ਰੋਜ਼ ਨਾਮਚੇ 'ਚ ਐਂਟਰੀ ਕਰਾ ਕੇ ਇਹ ਸ਼ਖਸ ਬੋਲਦਾ ਕਿ FIR ਦਰਜ ਹੋ ਗਈ, FIR ਦਰਜ ਹੋ ਗਈ। ਭਾਈ ਚਲਾਨ ਵੀ ਹੋਊ, ਸਾਰਾ ਕੁਝ ਹੋਊ। 2.25 ਸਾਲ ਹੋ ਗਏ, ਉਸੇ ਚੌਂਕ 'ਚ ਖੜ੍ਹੇ ਅੱਜ।